ਗੀਤ ਇਸ ਤਰ੍ਹਾਂ ਵੀ ਜਦ ਕੋਈ ਨਵੀਂ ਵਹੁਟੀ ਵਿਆਹ ਕੇ ਘਰ ਵਿੱਚ ਆ ਜਾਂਦੀ ਆ, ਦਿਓਰ ਭੱਜਾ ਭੱਜਾ ਜਾਂਦਾ ਵੀ ਦੇ ਕੇ ਭਰਜਾਈ ਨੂੰ ਪੰਜ ਕੁ ਰੁਪਈਏ ਸ਼ਗਨ ਦੇ ਘੁੰਡ ਚੁਕਵਾਉਣੇ ਆ। ਦਿਓਰ ਤਾਂ ਤੂੰ ਵੀ ਚੱਕ ਦੇਣਾ ਹੁੰਦਾ। ਜੇਠ ਕਹਿੰਦਾ ਮੈਂ ਬਹੁਤਾ ਕਾਹਲਾ, ਮੇਰੇ ਤੋਂ ਚੱਕ ਦੇ ਦੇਣਾ।
ਉਹ ਆਲੇ ਭਾਬੀ ਮੁੰਦਰੀ ਲੈ ਲੈ,
ਇਹ ਆ ਲੈ ਭਾਬੀ ਵਾਲੇ,
ਨੀ ਆਲੇ ਭਾਬੀ ਮੁੰਦਰੀ ਲੈ ਲੈ,
ਉਹ ਆ ਲੈ ਭਾਬੀ ਵਾਲੇ,
ਆ ਚੱਕ ਆਪਣੀ ਕੁੰਡ ਚਕਾਈ,
ਨਾ ਕਰਨ ਨਖਰੇ ਵਾਲੇ ਤੇ ਡਿੱਕਾ ਲਾ ਕੇ ਪੀ ਲੈਣ ਦੇ। ਮਿੱਤਰਾਂ ਨੂੰ ਨੈਣ ਪਿਆਲੇ ਵੱਡੀ ਲਾ ਕੇ ਪੀ ਲੈਣ ਦੇ। ਆਏ ਮਿੱਤਰਾਂ ਨੂੰ ਨੈਣ ਪਿਆਲੇ ਵੱਡੀ ਲਾ ਕੇ ਪੀ ਲੈਣ ਦੇ।
ਦਿਓਰ ਮੇਰੇ ਨੇ ਮੁੰਦਰੀ ਲਿਆਂਦੀ ਵੇ ਦਿਓਰਾ, ਆ ਦਿਓਰ ਮੇਰੇ ਨੇ ਮੁੰਦਰੀ ਲਿਆਂਦੀ ਜੇ ਨਾ ਲਿਆਂਦੇ ਵਾਲੇ। ਦਿਓਰ ਮੇਰੇ ਨੇ ਮੁੰਦਰੀ ਲਿਆਂਦੀ ਜੇ ਨਾ ਲਿਆਂਦੇ ਵਾਲੇ। ਕੁੰਡੇ ਚਕਾਣ ਨੂੰ ਮਿੰਨਤਾਂ ਕਰਦੇ ਬਹੁਤਾ ਹੁਸਨਾਂ ਵਾਲੇ। ਕੁੰਡੇ ਵਿੱਚ ਥੰਮ ਰੱਖਣੇ, ਥੰਮ ਰੱਖਣੇ ਮਿੱਤਰਾਂ ਲਈ ਲੈਣ ਪਿਆਲੇ, ਕੁੰਡੇ ਵਿੱਚ ਥੰਮ ਰੱਖਣੇ ਹੋ।
ਨੀ ਆਲੇ ਭਾਬੀ ਮੁੰਦਰੀ ਲੈ ਲੈ,
ਇਹ ਆ ਲੈ ਭਾਬੀ ਵਾਲੇ,
ਉਹ ਆਲੇ ਭਾਬੀ ਮੁੰਦਰੀ ਲੈ ਲੈ,
ਓਏ ਆ ਲੈ ਭਾਬੀ ਵਾਲੇ,
ਆ ਚੱਕ ਆਪਣੀ ਕੁੰਡ ਚਕਾਈ,
ਨੀ ਨਾ ਕਰਨ ਨਖਰੇ ਵਾਲੇ ਤੇ ਡਿੱਕਾ ਲਾ ਕੇ ਪੀ ਲੈਣ ਦੇ। ਮਿੱਤਰਾਂ ਨੂੰ ਨੈਣ ਪਿਆਲੇ ਵੱਡੀ ਲਾ ਕੇ ਪੀ ਲੈਣ ਦੇ। ਆਏ ਮਿੱਤਰਾਂ ਨੂੰ ਨੈਣ ਪਿਆਲੇ ਡਿੱਕਾ ਲਾ ਕੇ ਪੀ ਲੈਣ ਦੇ।
ਛੋਟੇ ਦਿਓਰ ਤਾਂ ਹੁੰਦੇ ਭਾਬੀਏ ਨੀ ਗੋਰੀ ਇੱਕ ਦਾ ਗਹਿਣਾ,
ਉਹ ਚਾਰ ਦਿਨਾਂ ਦਾ ਹਾਸਾ ਖੇਡਾ ਮੰਨ ਲਾ ਜੇਠ ਦਾ ਕਹਿਣਾ।
ਛੋਟੇ ਦਿਓਰ ਤਾਂ ਹੁੰਦੇ ਭਾਬੀਏ ਨੀ ਗੋਰੀ ਇੱਕ ਦਾ ਗਹਿਣਾ,
ਉਹ ਚਾਰ ਦਿਨਾਂ ਦਾ ਹਾਸਾ ਖੇਡਾ ਮੰਨ ਲਾ ਜੇਠ ਦਾ ਕਹਿਣਾ।
ਇੱਕ ਮੁੰਦਰੀ ਤੈਨੂੰ ਹੋਰ ਕਰਾ ਦਊਂ,
ਮੈਂ ਨਾਕੇ ਦੇ ਨੂੰ ਲੌਂਗ ਬਣਾ ਦਊਂ,
ਹਾਏ ਇੱਕ ਮੁੰਦਰੀ ਤੈਨੂੰ ਹੋਰ ਕਰਾ ਦਊਂ,
ਮੈਂ ਨਾਕੇ ਦੇ ਨੂੰ ਲੌਂਗ ਬਣਾ ਦਊਂ।
ਮਨ ਮਰਜ਼ੀ ਦੀਆਂ ਵੰਗਾਂ ਚੜਾ ਲੈ,
ਇਹ ਆ ਫੜ ਗਜਰੇ ਕਾਲੇ ਨੀ ਡਿੱਕਾ ਲਾ ਕੇ ਪੀ ਲੈਣ ਦੇ। ਮਿੱਤਰਾਂ ਨੂੰ ਨੈਣ ਪਿਆਲੇ ਵੱਡੀ ਲੱਗ ਪੀ, ਹਾਏ ਮਿੱਤਰਾਂ ਨੂੰ ਨੈਣ ਪਿਆਲੇ ਵੱਡੀ ਲੱਗ ਪੀ ਲੈਣ ਦੇ।
ਰੂਪ ਜਿਨ੍ਹਾਂ ਦਾ ਚਾਨਣ ਵਰਗਾ, ਉਹ ਨਾ ਪਹਿਨਣ ਗਹਿਣੇ। ਜੇ ਜੇਠਾ ਤੂੰ ਘੁੰਡ ਚੁਕਾਇਆ, ਲੋਕ ਦੇਣਗੇ ਮਿਹਣੇ।
ਨਾ ਲੋਕੀ ਮਿਹਣੇ ਦੇਣਗੇ, ਦੇਈ ਜਾਣ। ਜੇਠ ਨੇ ਕਿਹੜਾ ਐਮਐਲਏ ਖੜਾ ਹੋਣਾ ਵੀ ਵੋਟਾਂ ਨਹੀਂ ਦੇਣਗੇ ਮੈਨੂੰ।
ਤੇ ਨਾ ਤਿਉ ਰਮ, ਨਾ ਤਿਉ ਰਮ, ਨਾ ਤਿਉ ਰਮ ਮੁੰਦਰੀ ਪਾਵਾਂ।
ਨੀ ਜੇ ਆਖੇ ਇੱਕ ਹੋਰ ਲਿਆਵਾਂ।
ਨਾ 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 ਤਿਉ ਮੈਂ ਮੁੰਦਰੀ ਪਾਵਾਂ, ਨਾ ਜੇਠਾ ਗਜਰੇ ਚੜਵਾਵਾਂ। ਰੂਪ ਦੇ ਰਾਖੀ ਕਰਦੇ ਚੁੰਨੀ ਥੱਲੇ ਨਾਗ ਦੋ ਕਾਲੇ।
ਟੀਕਾ ਲਾ ਕੇ ਪੀ ਲੈਣ ਦੇ ਮਿੱਤਰਾਂ ਨੂੰ ਨੈਣ ਪਿਆਲੀ, ਮੈਂ ਟੀਕਾ ਲਾ ਕੇ ਪੀ ਲੈਣ ਦੇ ਮਿੱਤਰਾਂ ਨੂੰ ਨੈਣ ਪਿਆਲੀ, ਮੈਂ ਟੀਕਾ ਲਾ ਕੇ ਪੀ ਲੈਣ ਦੇ।
ਜੇ ਤੂੰ ਭਾਬੀ ਘੁੰਡ ਨ ਚੱਕਿਆ ਨੀ, ਜੇ ਤੂੰ ਭਾਬੀ ਘੁੰਡ ਨ ਚੱਕਿਆ ਨੀ, ਹੋ ਨਾ ਜਾਵਾਂ ਸ਼ੁਦਾਈ।
ਉਹ ਜੇਠ ਤੋਂ ਪੈਰੀਂ ਪੱਗ ਰਖਾ ਲਾ, ਘੁੰਡ ਚੱਕ ਦੇ ਭਰਜਾਈ।
ਨੀ ਜੇ ਤੂੰ ਭਾਬੀ ਘੁੰਡ ਨ ਚੱਕਿਆ ਨੀ, ਹੋ ਨਾ ਜਾਵਾਂ ਸ਼ੁਦਾਈ।
ਉਹ ਜੇਠ ਤੋਂ ਪੈਰੀਂ ਪੱਗ ਰਖਾ ਲਾ, ਘੁੰਡ ਚੱਕ ਦੇ ਭਰਜਾਈ। ਬਾਈ ਜੇ ਮੇਰੇ ਵਰਗੇ ਕੋਈ ਪੱਗ ਨਾ ਹੋਵੇ ਫੇਰ ਫਿਰ ਤੇਰਾ ਵਰਗਾ ਪੈਂਟ ਲਾਹ ਕੇ ਪੈਰਾਂ ਤੇ ਰੱਖ ਦੇਵੇ, ਕੱਪੜਾ ਹੀ ਰੱਖਣਾ ਵੀ।
ਉਹ ਕਾਕਾ ਗੱਲ ਸੁਣ। ਹਾਂਜੀ। ਆ ਸਰਪੰਚ ਦਾ ਕਹਿਣਾ ਨਾ ਮੰਨੀ, ਪੈਂਟ ਲਾਹ ਕੇ ਨਾ ਰੱਖੀ, ਫੌਲ ਹੋ ਜਾਊਗਾ।
ਨੀ ਜੇ ਤੂੰ ਭਾਬੀ ਘੁੰਡ ਨ ਚੱਕਿਆ ਨੀ, ਹੋ ਨਾ ਜਾਵਾਂ ਸ਼ੁਦਾਈ।
ਉਹ ਜੇਠ ਤੋਂ ਪੈਰੀਂ ਪੱਗ ਰਖਾ ਲਾ, ਘੁੰਡ ਚੱਕ ਦੇ ਭਰਜਾਈ।
ਫੇਰ ਕਿਸੇ ਨੇ ਸਾਰ ਨੀ ਲੈਣੀ।
ਆ ਜਾਓ। ਉਹ ਮੂਰਖਾ, ਆ ਕੀ ਕਹਿਣਾ, ਫੇਰ ਕਿਸੇ ਨੇ ਸਾਰ ਨਹੀਂ ਲੈਣੀ।
ਆ ਠੀਕ ਹੈ।
ਮੈਂ ਕਾਹਦੇ ਲਈ ਬੈਠਾ, ਮੈਂ ਮਰਿਆ ਹਾਂ?
ਮੇਰੇ ਭਾ ਦਾ ਮਰਿਆ ਮੋਇਆ।
ਨਾ ਬੇਟਾ, ਇਉਂ ਨਹੀਂ ਕਹੀਦਾ ਹੁੰਦਾ।
ਹਾਏ ਫੇਰ ਕਿਸੇ ਨੇ ਸਾਰ ਨੀ ਲੈਣੀ।
ਤੇ ਜੇਠ ਬਿਨਾਂ ਨਹੀਂ ਪੂਰੀ ਪੈਣੀ,
ਉਹ ਫੇਰ ਕਿਸੇ ਨੇ ਸਾਰ ਨੀ ਲੈਣੀ।
ਤੇ ਜੇਠ ਬਿਨਾਂ ਨਹੀਂ ਪੂਰੀ ਪੈਣੀ।
ਆ ਚੁੰਨੀ ਹੇਠਾਂ ਡੰਗ ਚਲਾ ਕੇ।
ਉਹ ਡੰਗ ਤੇ ਬੀਨਾ ਵਾਲੀ ਵੱਡੀ ਕਲਗ ਪੀ ਲੈਣ ਦੇ ਮਿੱਤਰਾਂ ਨੂੰ ਨੈਣ ਪਿਆਲੀ, ਵੱਡੀ ਕਲਗ ਪੀ ਲੈਣ ਦੇ ਮਿੱਤਰਾਂ ਨੂੰ ਨੈਣ ਪਿਆਲੀ, ਵੱਡੀ ਕਲਗ ਪੀ ਲੈਣ ਦੇ।
ਦਿਓਰਾਂ ਨਾਲ ਮੇਰਾ ਹਾਸਾ ਖੇਡਾ, ਵੇ ਦਿਓਰਾ,
ਹਾਂ, ਦਿਓਰਾਂ ਨਾਲ ਇਹਦਾ ਹਾਸਾ ਖੇਡਾ। ਜੇਠ ਤੇ ਤਾਂ ਛੇਤੀ ਕੀਤੇ ਬਿਜਲੀ ਵੀ ਨਹੀਂ ਡਿੱਗਦੀ ਉੱਪਰੋਂ।
ਦਿਓਰਾਂ ਨਾਲ ਮੇਰਾ ਹਾਸਾ ਖੇਡਾ ਵੀਰ ਤੇਰੇ ਲਈ ਕਹਿਣਾ, ਚੰਗਾ ਨਹੀਂ ਹੁੰਦਾ ਵੇ ਜੇਠਾ ਭਾਬੀ ਦੇ ਨਾਲ ਖਹਿਣਾ।
ਨਾ ਭਾਬੀ ਕਿਹੜਾ ਬੌਰੀਆਂ ਦੀ ਮੁੰਨੀ ਆ ਵੀ ਗਿੱਦੜ ਵਾਂਗੂ ਜਾਂਦਾ ਰਗੜਿਆ ਜਾਊ।
ਭਾਗ ਸਰੀ ਨਿਤ ਖਬਰਾਂ ਲੈਂਦਾ, ਬਾਜ ਮੇਰੇ ਇੱਕ ਪਲ ਨਾ ਰਹਿੰਦਾ, ਛੁਪ ਕੇ ਚੁੱਲ੍ਹੀ ਥੱਲੇ ਰਹਿੰਦੇ ਇਹ ਤੋਂ ਨੈਣ ਮਤਵਾਲੇ।
ਹੋ ਜੀ ਕਲਗ ਪੀ ਲੈਣ ਦੇ ਮਿੱਤਰਾਂ ਨੂੰ ਨੈਣ ਪਿਆਲੇ ਦੀ ਕਲਗ ਪੀ ਲੈਣ ਦੇ, ਆਏ ਮਿੱਤਰਾਂ ਨੂੰ ਨੈਣ ਪਿਆਲੇ ਦੀ ਕਲਗ ਪੀ ਲੈਣ ਦੇ, ਆਏ ਮਿੱਤਰਾਂ ਨੂੰ ਨੈਣ ਪਿਆਲੇ ਦੀ ਕਲਗ ਪੀ ਲੈਣ ਦੇ।